ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਇੰਦਵਾਲ, ਇਹ ਪਿੰਡ ਰਾਏਕੋਟ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਰਾਏਕੋਟ ਤੋਂ ਜਦੋਂ ਆਪਾਂ ਸਰਾਭਾ ਰੋਡ ਜਾਂ ਲੁਧਿਆਣੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਬਿਲਕੁਲ ਨਾਲ ਲੱਗਵਾਂ ਰਾਏਕੋਟ ਦੇ ਪਿੰਡ ਰਹਿ ਜਾਂਦਾ। ਗੋਇੰਦਵਾਲ ਪਿੰਡ ਦਾ ਨਾਮ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ, ਤੇ ਚੰਗੇ ਪਸ਼ੂ ਵੀ ਇਸ ਤਰੀਕੇ ਨਾਲ, ਮਤਲਬ ਜਿੰਨੀਆਂ ਵੀ ਮੱਝਾਂ ਜਾਂ ਗਾਵਾਂ ਬਾਈ ਨੇ ਘਰੇ ਰੱਖੀਆਂ, ਸਭ ਦੀ ਸੀਮਨ ਡਿਟੇਲ, ਕਿਹੜਾ ਸੀਮਨ ਇਹਨਾਂ ਦੇ ਲੱਗਾ ਜਾਂ ਕਿਹੜੇ ਸੀਮਨ ਦੀਆਂ ਆਪ ਹੈ, ਮੋਸਟਲੀ ਮਿਲ ਜਾਣੀ ਹੈ। ਤੁਸੀਂ ਪਹਿਲਾਂ ਵੀ ਕੁਝ ਵੀਡੀਓ ਦੇ ਵਿੱਚ ਵੀਰ ਨੂੰ ਮਿਲੇ ਆ ਮੇਰੀਆਂ ਵੀਡੀਓ 'ਚ, ਜਾਂ ਮੇਰੇ ਖਿਆਲ 'ਚ ਬਾਈ ਪਿੰਦੀ ਸਿੱਧੂ ਦੇ ਚੈਨਲ ਦੇ ਉੱਤੇ ਵੀ ਵੀਰ ਦੀ ਵੀਡੀਓ ਹੈ, ਕਿਉਂਕਿ ਸ਼ੌਂਕ ਬਹੁਤ ਹੈ ਇਸ ਭਰਾ ਨੂੰ ਪਸ਼ੂਆਂ ਦਾ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹਦੇ 'ਚ ਜਿੰਨੇ ਵੀ ਨਗ ਤੁਸੀਂ ਇਸ ਮੋਬਾਈਲ ਦੇ ਸਕਰੀਨ ਉੱਤੇ ਦੇਖ ਰਹੇ ਹੋ, ਇਹ ਸਾਰੇ ਬਾਈ ਨੇ ਵੇਚ ਦੇਣੇ ਆ। ਕੁਝ ਕਾਰਨ ਹੁੰਦੇ ਆ, ਕਈ ਵਾਰ ਪਸ਼ੂ ਕੋਈ ਭਰਾ ਵੇਚ ਦਿੰਦਾ, ਕਈ ਵਾਰ ਆਪਾਂ ਰੱਖਣੇ ਸ਼ੁਰੂ ਕਰ ਦਿੰਦੇ ਆ। ਸੋ ਅੱਜ ਕਿਉਂਕਿ ਕੁਝ ਫਿਜ਼ੀਕਲੀ ਪ੍ਰੋਬਲਮ ਬਾਈ ਨੂੰ ਪਿਛਲੇ ਟਾਈਮ ਚ ਆਈਆਂ, ਜਿਹਦੇ ਕਰਕੇ ਇੱਕ ਵਾਰ ਬਾਈ ਕਹਿੰਦਾ ਵੀ ਸਾਰੇ ਪਸ਼ੂ ਵੇਚਣੇ ਪੈਣਗੇ। ਆਉਣ ਵਾਲੇ ਟਾਈਮ 'ਚ ਦੁਬਾਰਾ ਫਿਰ ਆਸ ਇਹੀ ਰਹੂਗੀ ਵੀ ਇਹ ਵੀਰ ਫਿਜ਼ੀਕਲੀ ਜਦੋਂ ਪੂਰੀ ਤਰ੍ਹਾਂ ਫਿੱਟ ਹੋ ਜੂ, ਦੁਬਾਰਾ ਫਿਰ ਇਸੇ ਤਰ੍ਹਾਂ ਪੂਰੇ ਰਿਕਾਰਡ ਵਾਲੇ ਚੰਗੇ ਪਸ਼ੂ ਸੰਭਾਲਣੇ ਸ਼ੁਰੂ ਕਰੂਗਾ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਪਸ਼ੂ ਤਿਆਰ ਹੈ, ਜਿਵੇਂ ਸਾਹਮਣੇ ਮੱਝ ਤਿਆਰ ਹੈ ਇੱਕ ਤਾਂ ਇਹ, ਜਾਂ ਇਹ ਤੋਂ ਇਲਾਵਾ ਇੱਕ ਮੱਝ ਦੁੱਧ ਦੇ ਰਹੀ ਹੈ, ਗਾਂ ਦੁੱਧ ਦੇ ਰਹੀ ਹੈ, ਇਹਨਾਂ ਦੇ ਰੇਟ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਪਸ਼ੂ ਹਜੇ ਥੋੜੇ ਕੱਚੇ ਆ, ਇਹਨਾਂ ਦੇ ਰੇਟ ਜਿਹੜੇ ਬਾਈ ਫੋਨ ਤੇ ਰੱਖ ਲੂਗਾ। ਨਗ ਸਾਰੇ ਹੀ ਵੇਚਣੇ ਆ, ਕਾਰਨ ਤੁਹਾਨੂੰ ਬਾਈ ਨਾਲ ਆਪਾਂ ਗੱਲਬਾਤ ਕਰਕੇ ਆਪਾਂ ਨੂੰ ਪਤਾ ਲੱਗ ਜਾਣਾ। ਮਿਲਦੇ ਆ ਵੀਰ ਨੂੰ, ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾ ਹਾਂਜੀ ਬਾਈ।
SIDAK Dairy farm page ਨੂੰ ਦੇਖਣ ਵਾਲੇ ਭਰਾਵਾਂ ਦਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਪਣਾ ਨਾਮ ਇੱਕ ਵਾਰ ਦੱਸ ਦਿਓ ਬਾਈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਬਾਈ, ਵੈਸੇ ਤਾਂ ਚਲੋ ਪ੍ਰਮਾਤਮਾ ਦੀ ਕਿਰਪਾ ਹੋਈ ਆ ਵੀ ਤੁਸੀਂ ਅੱਜ ਦੋਨਾਂ ਲੱਤਾਂ ਤੇ ਖੜੇ ਆ, ਇਹ ਤੋਂ ਪਹਿਲਾਂ ਵੀਲ ਚੇਅਰ ਤੇ ਸੀਗੇ ਹਨਾ?
ਹਾਂਜੀ ਹਾਂਜੀ।
ਐਕਸੀਡੈਂਟ ਹੋਇਆ ਸੀ ਤੁਹਾਡਾ?
ਹਾਂਜੀ, ਐਕਸੀਡੈਂਟ 2019 ਚ ਹੋਇਆ।
2019 ਚ ਹੋਇਆ ਸੀ।
ਹਾਂਜੀ ਹਾਂਜੀ।
ਅੱਛਾ, ਹੁਣ ਆਪਾਂ ਮੈਨੂੰ ਜਿੰਨੀ ਵਾਰ ਵੀ ਆਪਾਂ, ਵੈਸੇ ਤਾਂ ਆਪਾਂ ਫੋਨ ਤੇ ਵੀ ਲਿੰਕ 'ਚ ਆ, ਸ਼ੌਂਕ ਬਹੁਤ ਆ ਪਸ਼ੂਆਂ ਦਾ ਹਨਾ?
ਹਾਂਜੀ। ਹਾਂਜੀ ਹਾਂ।
ਅੱਜ ਆਪਾਂ ਵੇਚਣੇ ਆ, ਮਤਲਬ ਇਹ ਇਸ ਨਸਲ ਤੱਕ ਜਾਂ ਇੱਥੋਂ ਤੱਕ ਪਹੁੰਚਣ ਤੇ ਟਾਈਮ ਲੱਗਦਾ ਹੈ।
ਹਾਂਜੀ।
ਹੁਣ ਕੀ ਕਾਰਨ ਬਣ ਗਿਆ, ਕਾਹਤੋਂ ਵੇਚ ਦਿੰਦੇ ਆ?
ਕਾਰਨ ਜੀ ਲੇਬਰ ਦੀ ਸਮੱਸਿਆ ਵਾ।
ਲੇਬਰ ਦੀ ਸਮੱਸਿਆ, ਆਪ ਤੋਂ ਉਵੇਂ ਕੰਮ ਹੁੰਦਾ ਨਹੀਂ ਹਨਾ?
ਆਪ ਤੋਂ ਨਾ ਹੁੰਦਾ ਨਹੀਂ ਤੇ ਘਰ ਦੇ ਨੇ ਸਹਿਯੋਗ ਦਿੰਦੇ ਨੇ ਨਾਲ, ਪਰ ਫਿਰ ਵੀ ਜਿਵੇਂ ਹਰਾ ਚਾਰਾ ਕੱਟ ਕੇ ਲਿਆਉਣਾ ਹਾਂ, ਦਿੱਕਤ ਆਉਂਦੀ।
ਠੀਕ ਹੈ, ਦਿੱਕਤ ਆਉਂਦੀ ਹੈ ਨਾ। ਅੱਛਾ, ਇੱਕ ਆਪਰੇਸ਼ਨ ਦੀ ਗੱਲ ਕਰ ਰਹੇ ਸੀ ਲੱਤ ਦਾ, ਮੇਰੇ ਖਿਆਲ ਚ ਦੁਬਾਰਾ ਆਪਰੇਟ ਹੋਣਾ ਇਹਦਾ?
ਹਾਂਜੀ, ਇਹਦੇ 38 ਆਪਰੇਸ਼ਨ ਤਾਂ ਹੋ ਚੁੱਕੇ ਆ।
ਅੱਛਾ।
ਇਹ ਇੱਥੇ ਤੱਕ ਡੈਮੇਜ ਜਮ੍ਹਾਂ ਹੋ ਗਈ ਸੀਗੀ, ਉੱਪਰੋਂ ਵੀ ਡੈਮੇਜ ਸੀਗੀ।
ਅੱਛਾ। ਹੂੰ।
ਤੇ ਇਹਦੇ ਵਿੱਚ ਹੁਣ ਇਹ ਹੱਡੀ ਜਿਹੜੀ ਮੇਰੀ ਖਤਮ ਹੋ ਗਈ ਸੀਗੀ, ਉਹ ਨਵੀਂ ਬਣ ਚੁੱਕੀ ਆ।
ਅੱਛਾ।
ਤੇ ਹੁਣ ਉਹਨਾਂ ਨੇ ਰੋਡ ਲਾਉਣੀ ਆ ਡਾਕਟਰਾਂ ਨੇ।
ਅੱਛਾ।
ਗੋਡਾ ਨਵਾਂ ਪਾਉਣਾ, ਗੋਡਾ ਮੁੜਦਾ ਨਹੀਂ।
ਹੂੰ।
ਬਾਕੀ ਥੋੜੀ ਯੂਰਨ ਦੀ ਪ੍ਰੋਬਲਮ ਸੀਗੀ, ਮੇਰੇ ਪਾਈਪ ਲੱਗੀ ਆ ਪੇਟ ਦੇ ਰਸਤੇ।
ਅੱਛਾ। ਹੂੰ।
ਤੇ ਇਹਦੇ ਆਪਰੇਸ਼ਨ ਇੱਕ ਦੋ ਕਰਾਉਣੇ ਆ, ਫਿਰ ਉੱਧਰ ਮੈਂ ਜ਼ਿਆਦਾ ਬਿਜ਼ੀ ਹੋ ਜਾਊਂਗਾ।
ਪਰਿਵਾਰ ਸਾਂਭਣ ਵਾਲੇ ਪਾਸੇ ਤੁਹਾਨੂੰ ਸਾਂਭੂਗਾ ਤੇ ਫਿਰ ਪਸ਼ੂ ਨਹੀਂ ਸਾਂਭਣੇ ਹਨ।
ਹਾਂਜੀ ਹਾਂ, ਫਿਰ ਲੇਬਰ ਦੀ ਸਮੱਸਿਆ ਉਹੀ ਲੱਭ ਕੇ ਮੈਂ ਹੀ ਲਿਆਉਣਾ ਹੁੰਦਾ।
ਅੱਛਾ।
ਤੇ ਹਸਪੀਟਲ ਮੈਂ ਆਪਦੇ ਆਪ ਨੂੰ ਸਾਂਭੂ ਜਾਂ ਫੈਮਿਲੀ ਮੈਨੂੰ ਸਾਂਭੂ ਜਾਂ ਕੀ ਕਰੂ, ਹੋਇਆ ਨਹੀਂ ਜਾਣਾ, ਤਾਂ ਕਰਕੇ ਮਜਬੂਰੀ ਹੋ ਗਈ।
ਸਹੀ ਹੈ, ਵੇਚਦੇ ਨੇ, ਚਲੋ ਕੋਈ ਨਹੀਂ, ਪਸ਼ੂ ਫੇਰ ਬਣ ਜਾਣਗੇ, ਸਿਹਤ ਪਹਿਲਾਂ ਫਿੱਟ ਹੋਵੇ। ਬਈ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਮੱਝ ਜਿਹੜੀ ਇਸ ਟਾਈਮ ਤਿਆਰੀ 'ਚ ਦਿੰਦੀ ਹੈ, ਇੱਕ ਨੰਬਰ ਦੇ ਉੱਤੇ ਬੱਧੀ ਵੀ ਹੈ, ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਆਪਣਾ ਜੈ ਸਿੰਘ ਵਾਲਾ ਬਲੀ ਆ ਜਿਹੜਾ ਬੱਧਨੀ ਵਾਲਾ, ਉਹਦੀ ਧੀ ਆ ਇਹ।
ਬੱਧਨੀ ਵਾਲਾ, ਠੀਕ ਹੈ। ਹੂੰ।
ਸੂਆ ਇਹਦਾ ਪੰਜਵਾਂ ਵਾ ਤੇ ਫੁੱਲ ਤਿਆਰੀ 'ਚ ਹੀ ਆ, ਮੈਨੂੰ ਲੱਗਦਾ ਆਥਣ ਜਾਂ ਕੱਲ ਤੱਕ ਸੂਪੂ।
ਠੀਕ ਹੈ। ਦੁੱਧ ਕਿੰਨਾ ਕੁ ਦਿੰਦੀ ਰਹੀ ਤੁਹਾਡੇ ਕੋਲ?
ਦੁੱਧ ਇਹਨੇ 17-18 ਕਿਲੋ ਆਪਣੇ ਕੋਲੇ ਪਿਆਇਆ।
ਠੀਕ ਹੈ। ਅੱਛਾ ਬਾਈ, ਗੱਭਣ ਕਿਹੜੇ ਬੁੱਲ ਤੋਂ ਇਸ ਟਾਈਮ?
ਇਹ ਲਜਵਾਣਾ ਦੇ ਬਜਰੰਗੀ ਬੁੱਲ ਤੋਂ ਗੱਭਣਾ।
ਬਜਰੰਗੀ ਲਜਵਾਣਾ ਤੋਂ ਇਸ ਟਾਈਮ ਗੱਭਣ ਹੈ, ਪੰਜਵਾਂ ਸੂਆ ਸੂਗੀ।
ਹਾਂ ਹਾਂਜੀ,
ਅੱਛਾ, ਇਹਦਾ ਰੇਟ ਆਪਾਂ ਸੋਚਦੇ ਸੀ ਵੀ ਦੱਸ ਦਿਆਂਗੇ,
ਇਹਦਾ ਰੇਟ ਆਪਾਂ 1.65 ਕਰਦੇ ਹਾਂ।
1,65,000 ਹੈ।
ਹਾਂਜੀ
ਇਹ ਫਿਕਸ ਤਾਂ ਨਹੀਂ, ਮੌਕੇ ਤੇ ਮਾਨਤਾਨ ਹੋਊ ਆਏ ਭਰਾ।
ਹਾਂਜੀ ਹਾਂਜੀ, ਮਾਣ ਤਾਣ ਹੋ ਜੂ।
ਠੀਕ ਹੈ ਦੋਸਤੋ, 1,65,000 ਰੇਟ, ਸੂਆ ਇਹਨੇ ਪੰਜਵਾਂ ਸੂਣਾ ਹੈ, ਬਲੀ ਬੱਧਨੀ ਦੀ ਆਪ ਹੈ ਤੇ ਬਜਰੰਗੀ ਲਜਵਾਣੇ ਦਾ ਸੀਮਨ ਇਹਦੇ ਲੱਗਾ ਹੈ। ਜਿਹੜੇ ਭਰਾ ਇਸ ਵੀਰ ਨਾਲ ਜੁੜੇ ਵੇ ਆ, ਕਨੈਕਟਡ ਹੈ ਪਹਿਲਾਂ ਤੋਂ, ਕਿਉਂਕਿ ਗਰੁੱਪਾਂ 'ਚ ਬਾਈ ਐਕਟਿਵ ਰਹਿੰਦਾ, ਜਦੋਂ ਵੀਲ ਚੇਅਰ ਤੇ ਬਹਿ ਗਿਆ ਤਾਂ ਬਾਈ ਨੂੰ ਸਾਰੇ ਭਰਾਵਾਂ ਨਾਲ ਮਿਲਣ ਦਾ ਇਸੇ ਤਰੀਕੇ ਨਾਲ ਮੌਕਾ ਮਿਲਿਆ, ਤਾਂ ਸਾਰੇ ਹੀ ਜਾਣਦੇ ਇਸ ਮੱਝ ਬਾਰੇ ਵੀ। ਸੋ ਇਹ ਤੁਹਾਨੂੰ ਤੋਰ ਕੇ ਥੋੜੀ ਦਿਖਾ ਦਿੰਨੇ ਆ। ਸੋ ਢਾਂਚਾ ਤੁਸੀਂ ਦੇਖ ਲਓ। ਮੇਨ ਕਾਰਨ ਜਿਵੇਂ ਮੈਂ ਪਹਿਲਾਂ ਵੀ ਦੱਸਤਾ ਸੀ, ਕਿਉਂਕਿ ਇਸ ਤਾਂ ਬਾਈ ਨੂੰ ਜਦੋਂ ਮਿਲੇ ਆ ਉਦੋਂ ਤੋਂ ਵੀਰ ਨੂੰ ਫਿਜ਼ੀਕਲੀ ਪ੍ਰੋਬਲਮ ਸੀਗੀ, ਤਾਂ ਉਦੋਂ ਤੋਂ ਸ਼ੌਂਕ ਬਹੁਤ ਆ, ਪਰ ਲੇਬਰ ਦੀ ਸਮੱਸਿਆ ਵੱਡੀ ਹੈ। ਕਿਤੇ ਕੋਈ ਵੀਰ ਟਿਕ ਜਾਂਦਾ ਕੁਛ ਚਿਰ, ਕਦੇ ਹਟ ਜਾਂਦਾ, ਤੇ ਉਹਦੇ ਕਰਕੇ ਪਸ਼ੂਆਂ ਦੀ ਸਿਹਤ ਦੇ ਉੱਤੇ ਵੀ ਅਸਰ ਪੈਂਦਾ ਹੈ। ਮੱਝ ਚੰਗੇ ਦੁੱਧ ਵਾਲੀ ਹੈ। ਆਪਾਂ ਮੋੜ ਲਓ ਭੈਣੇ, ਮੋੜ ਲਓ ਇੱਥੇ ਤਾਂ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ। 1,65,000 ਬਾਈ ਨੇ ਡਿਮਾਂਡ ਰੱਖੀ ਹੈ, ਪਰ ਮੌਕੇ ਤੇ ਮਾਨਤਾਨ ਵੀ ਇਹਦੇ 'ਚ ਹੋ ਜਾਊਗਾ। ਸੋ ਤਿਆਰੀ ਚ ਆ ਸੂਣ ਦੀ ਚ ਦੋਸਤੋ, 2 ਦਿਨ ਲੈ ਵੀ ਸਕਦੀ ਹੈ, ਹੋ ਸਕਦਾ ਵੀ ਪਹਿਲਾਂ ਸੂਪੇ। ਇਹਦਾ ਰੇਟ ਤੁਹਾਨੂੰ ਦੱਸਤਾ, ਬਾਕੀ ਸਾਰੇ ਪਸ਼ੂਆਂ ਦਾ ਰੇਟ ਅਸੀਂ ਇੱਥੇ ਜਿਹੜਾ ਉਹ ਫੋਨ ਦੇ ਉੱਤੇ ਰੱਖਾਂਗੇ, ਤੇ ਤੋਰ ਕੇ ਵੀ ਮੈਂ ਤੁਹਾਨੂੰ ਇੱਕ ਦੋ ਨਾਗ ਹੀ ਦਿਖਾਉਣੇ ਆ, ਕਿਉਂਕਿ ਸਾਰੇ ਪਸ਼ੂ ਤੋਰੇ ਨਹੀਂ ਜਾਣੇ ਸਾਡੇ ਤੋਂ। ਸੋ ਇਹ ਪਹਿਲੇ ਨੰਬਰ ਤੇ ਮੱਝ ਦੇਖੋ, ਜਿਹੜੀ ਬਾਈ 2 ਨੰਬਰ ਤੇ ਮੱਝ ਇਹਦੇ ਨਾਲ ਹੀ ਖੜੀ ਹੈ।
ਇਹ ਆਪਣੀ ਜੀ M29 ਦੀ ਧੀ ਆ ਓਰੀਜਨਲ।
ਠੀਕ ਹੈ।
ਹੁਣ ਕਈ ਲੋਕ ਕੁੰਡੇ ਸਿੰਗ ਦੇਖ ਕੇ ਕਹਿ ਦਿੰਦੇ ਆ ਜੀ ਇਹ M29 ਆ, ਪਰ ਇਹ ਸਹੀ M29 ਦੀ ਆ।
ਹੂੰ। ਠੀਕ ਹੈ।
ਤੇ ਫੁੱਲ ਡਿਟੇਲ ਨਾਲ ਆਪਾਂ ਇਹ ਬੱਚਾ ਹੀ ਖਰੀਦਿਆ ਸੀਗਾ।
ਹੂੰ।
ਤੇ ਇਹ ਆਪਣੀ ਗੋਲਡ ਸਟਾਰ ਤੋਂ ਗੱਭਣ ਆ।
ਗੋਲਡ ਸਟਾਰ ਦਾ ਇਹਦੇ ਸੀਮਨ ਲੱਗਾ।
ਹਾਂਜੀ।
ਸੂਆ ਕਿੰਨਵਾਂ ਸੂਣਾ ਇਹਨੇ ਵੀਰੇ?
ਇਹ ਸੂਆ ਹੈਗੀ ਆ ਤੀਜਾ।
ਤੀਜਾ ਸੂਆ।
ਹਾਂਜੀ।
ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਦੂਜੇ ਸੂਏ ਦਾ?
ਇਹਦਾ ਪਹਿਲੇ ਸੂਏ ਦੁੱਧ ਸੀਗਾ ਜੀ 15 ਕਿਲੋ, 14 ਕਿਲੋ 960 ਗ੍ਰਾਮ।
ਠੀਕ ਹੈ।
ਘਰੇ ਹੀ ਕੰਡਾ ਰੱਖਿਆ ਹੋਇਆ, ਆਪਾਂ ਕਿਤੇ ਚੁਆਈ ਨਹੀਂ ਕਰਾਈ, ਆਪ ਹੀ ਤੋਲਿਆ।
ਠੀਕ ਠੀਕ ਹੈ ਬਾਈ।
ਕਿਤੇ ਕਦੇ ਕੰਪੀਟੀਸ਼ਨ 'ਚ ਨਹੀਂ ਪਾਏ ਪਸ਼ੂ, ਡਿਊਟੀ ਦੇ ਵਿੱਚ ਪਾਈ ਸੀ ਇੱਕ ਵਾਰ ਇਹ, ਉਹ ਵੀ ਪਿੰਡ ਦੇ ਵਿੱਚ ਹੀ ਹੋਇਆ ਸੀਗਾ।
ਠੀਕ ਹੈ। ਅੱਛਾ,
ਤੇ ਦੂਜੇ ਸੂਏ ਦਾ 18 ਕਿਲੋ ਦੁੱਧ ਸੀਗਾ।
ਠੀਕ,
ਆਪਣੀ ਗੱਲ ਵੀ ਹੋਈ ਸੀਗੀ ਪਿਛਲੀ ਵਾਰ, ਤੇ ਇਹਨੇ ਬਲੀ ਦੀ ਕੱਟੀ ਨੂੰ ਜਨਮ ਦਿੱਤਾ ਸੀ।
ਬਿਲਕੁਲ। ਠੀਕ ਹੈ।
ਉਹ ਕਿਸੇ ਕਾਰਨਾਂ ਕਰਕੇ ਉਹ ਬੱਚਾ ਆਪਣੇ ਤੋਂ ਸਾਂਭਿਆ ਨਹੀਂ ਗਿਆ।
ਹੂੰ ਹੂੰ ਹੂੰ
ਬੜਾ ਦੁੱਖ ਹੋਇਆ, ਖਰਚਾ ਵੀ ਬਹੁਤ ਹੋਇਆ। ਇੱਥੇ ਆਹੀ ਜਗ੍ਹਾ ਤੇ ਬਹਿ ਕੇ ਮੈਂ ਰਾਤ ਨੂੰ ਉਹਦੇ ਡਰਿੱਪਾਂ ਵਗੈਰਾ ਲਾਉਂਦਾ ਰਹਿੰਦਾ ਸੀਗਾ ਵੀਲ ਚੇਅਰ ਤੇ ਬੈਠ ਕੇ, ਤੇ ਉਹ ਬਚ ਨਹੀਂ ਸਕੀ।
ਹੂੰ ਹੂੰ ਅੱਛਾ।
18 ਕਿਲੋ ਤੇ ਚਲੀ ਗਈ ਸੀ, ਫਿਰ ਇਹ 16-17 ਕਿਲੋ ਤੇ ਰਹਿ ਗਈ।
ਹੂੰ ਵਾਪਸ ਆ ਗਈ ਸੀ।
ਫਿਰ ਅਸੀਂ ਧੱਕਾ ਵੀ ਜ਼ਿਆਦਾ ਨਹੀਂ ਕੀਤਾ।
ਠੀਕ ਹੈ। ਹੁਣ ਇਹਦੇ ਦਿਨ ਕਿੰਨੇ ਬਾਕੀ ਹੈ?
ਦਿਨ ਜੀ ਇਹਦੇ ਪੂਰੇ ਹੋ ਚੁੱਕੇ ਆ, ਦਿਨ ਇਹ 4-5 ਦਿਨ ਉੱਪਰ ਲਿਜਾ ਚੁੱਕੀ ਆ।
ਠੀਕ ਹੈ। ਮੈਨੂੰ ਇਉਂ ਲੱਗਦਾ ਵੀ ਹਜੇ ਵੀ 5-7।
ਮੇਰੇ ਹਿਸਾਬ ਨਾਲ ਲੈ ਜੂ 10 ਦਿਨ ਹੋਰ, 10-12 ਦਿਨ।
ਠੀਕ ਹੈ। ਇਹਦਾ ਰੇਟ ਆਪਾਂ ਫੋਨ ਤੇ ਰੱਖਾਂਗੇ।
ਇਹਦਾ ਰੇਟ ਆਪਾਂ ਫੋਨ ਤੇ ਰੱਖਾਂਗੇ।
ਠੀਕ ਹੈ, ਇਹ ਵੀ ਤੋਰ ਦਈਏ ਥੋੜੀ।
ਹਾਂ, ਇਹ ਤੋਰ ਦਿੰਦੇ ਹਾਂ।
ਦੋਸਤੋ, ਬੜੀ ਚੰਗੀ ਅਗਾੜੀ ਹੈ ਇਸ ਮੱਝ ਦੀ, ਤੇ ਜੈਨੂਅਨ ਗੱਲ ਆ ਵੀ ਪਿਛਲੇ ਸਾਲ ਬਾਈ ਦਾ ਫੋਨ ਵੀ ਆਇਆ ਸੀ ਇਸ ਮੱਝ ਨੂੰ ਚਵਾਉਣ ਵਾਸਤੇ। ਸੋ ਦੋਸਤੋ, ਬਿਲਕੁਲ ਕੁੰਡੇ ਸਿੰਗ ਹੈ, M29 ਬੁੱਲ ਦੀ ਹੈ, ਅਗਾੜੀ ਇਹਦੀ ਬਹੁਤ ਸੋਹਣੀ ਹੈ। ਤੇ ਮੈਂ ਪਹਿਲਾਂ ਵੀ ਦੱਸਿਆ ਵੀ ਕੁਛ ਕੁ ਪਸ਼ੂ ਹਜੇ ਥੋੜੇ ਕੱਚੇ ਰਹਿੰਦੇ ਆ। ਇਹ ਮੱਝ ਦੀ ਜਿੰਨੀ ਤਿਆਰੀ ਹੋਣੀ ਚਾਹੀਦੀ ਹੈ ਉਹ ਹਜੇ ਜਦੋਂ ਸੂਣ ਦੇ ਬਿਲਕੁਲ ਨੇੜੇ ਆ ਗਈ ਉਦੋਂ ਹੋਣੀ ਹੈ, ਇਸੇ ਕਰਕੇ ਇਹਦਾ ਰੇਟ ਫੋਨ ਤੇ ਹੈ। ਬਾ ਮੋੜ ਲਿਓ ਭੈਣੇ। ਸੋ ਢਾਂਚਾ ਤੁਸੀਂ ਦੇਖ ਲਓ, ਹਵਾਨਾ ਪਛਾਣ ਨੂੰ ਵੀ ਚੰਗਾ ਦਿਖਾਉਂਦੀ ਹੈ, ਬਾਕੀ ਸਟਰਕਚਰ ਇਹਦਾ ਬਹੁਤ ਸੋਹਣਾ ਹੈ। ਸੋ ਇੱਥੋਂ ਫੇਰ ਤੁਸੀਂ ਇਹਦਾ ਹਵਾਨਾ ਦੇਖੋ, ਮਿਲਕ ਵੇਨ ਇਹਦੇ ਗਾਵਾਂ ਵਾਂਗੂ ਹਵਾਨੇ ਦੇ ਅੱਗੇ ਆ ਕੇ ਰੁਕਦੀ ਹੈ, ਪਿੱਛੋਂ ਹਵਾਨਾ ਤੁਸੀਂ ਦੇਖ ਲਓ। ਸੋ ਇਹ 2 ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੀ ਸੀ। ਬਾਈ ਜਿਹੜੀ 3 ਨੰਬਰ ਦੇ ਉੱਤੇ ਮੱਝ ਹੈ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੂਣੀ ਆ, ਤੇ ਇਹ ਵੀ ਲਜਵਾਣਾ ਦੇ ਬਜਰੰਗੀ ਬੁੱਲ ਤੋਂ ਗੱਭਣ ਆ।
ਠੀਕ ਹੈ ਬਾਈ। ਕਿੰਨਾ ਟਾਈਮ ਇਸ ਟਾਈਮ ਇਹਦਾ ਬਾਕੀ ਹੈ? ਕਿੰਨਾ ਚਿਰ?
ਇਹਦਾ ਜੀ ਇਹ 9.5 ਮਹੀਨਿਆਂ ਦੀ ਪੂਰੀ ਹੋ ਚੁੱਕੀ, 15 ਦਿਨ ਬਾਕੀ।
15 ਦਿਨ ਬਾਕੀ ਹੈ। ਉੱਤੇ ਜਿਹੜੇ ਲਊਗੀ ਉਹ ਅਲੱਗ ਹੈ ਜਾਨੀ।
ਉੱਤੇ ਦੇ ਜਿਹੜੇ ਲਊਗੀ ਉਹ ਅਲੱਗ ਲਾਉਣਾ ਸ਼ੁਰੂ ਕਰਤਾ ਇਹਨੇ ਵੀ।
ਠੀਕ ਹੈ। ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ, ਕਿੰਨਾ?
ਦੁੱਧ ਇਹਨੇ ਪਹਿਲੇ ਸੂਏ ਦਿੱਤਾ ਜੀ 12, 12.25 ਕਿਲੋ, 12 ਕਿਲੋ ਤੋਂ ਉੱਤੇ, 12.5 ਨਹੀਂ ਹੋਇਆ ਹੈਗਾ, 12.25 ਤੱਕ ਜੀ।
ਠੀਕ ਹੈ, ਠੀਕ ਹੈ। ਚਲੋ 12 ਕਿਲੋ ਕੋਈ ਵੀ ਭਰਾ ਮੰਨ ਸਕਦਾ ਪਹਿਲੇ ਸੂਏ ਦਾ ਦੁੱਧ।
ਹਾਂ,
ਠੀਕ ਹੈ। ਇਹਦਾ ਆਪਾਂ ਰੇਟ ਫੋਨ ਤੇ ਹੀ ਰੱਖਣਾ ਬਾਈ?
ਇਹ ਜੀ ਫਿਰ ਕੱਚੀ ਕਰਕੇ ਆਪਾਂ ਫੋਨ ਤੇ ਹੀ ਆ।
ਫੋਨ ਤੇ ਹੀ ਰੱਖ ਲਾਂਗੇ।
ਹਾਂ, ਜ਼ਿਆਦਾ ਕੱਚੀ ਆ।
ਠੀਕ ਹੈ, ਠੀਕ ਹੈ।
ਹਾਂਜੀ
ਇਹ ਤਾਂ ਫਿਰ ਜਿਹੜੀਆਂ ਕੱਚੀਆਂ ਇਹ ਤਾਂ ਆਪਾਂ ਨੂੰ ਤੋੜ ਕੇ ਵੀ ਦਿਖਾਉਣ ਦੀ ਲੋੜ ਨਹੀਂ ਹੈ, ਜਿਹੜਾ ਭਰਾ ਖਰੀਦਣਾ ਚਾਹੂ ਆ ਕੇ ਦੇਖ ਲੂ।
ਹਾਂਜੀ ਹਾਂ, ਉਹ ਤਾਂ ਥਣ ਹਵਾਨੇ ਦੀ ਸਾਫ ਆ, ਪਿੱਛੋਂ ਦੇਖ ਲਓ, ਆਜੋ ਮੈਂ ਦਿਖਾ ਦਿੰਦਾ।
ਹੂੰ ਹੂੰ ਹੂੰ
ਤੇ
ਸੋ ਦੱਸੋ, ਇਸ ਤਰ੍ਹਾਂ ਥਣ ਹਵਾਨਾ ਦੇਖ ਲਓ।
ਮਿਲਕ ਵੇਨ ਵਧੀਆ ਇਹਦੇ ਵੀ।
ਹੂੰ ਥੋੜਾ ਜਿਹਾ ਜਿਵੇਂ ਆ ਲੱਤ ਨੂੰ ਹੁਣ ਇਹਨੇ ਇਕੱਠੀ ਜਿਹੀ ਕਰਕੇ ਰੱਖਿਆ ਹੈ, ਸਰਨ ਦੀ ਸਮੱਸਿਆ।
ਹਾਂ, ਇਹਨੂੰ ਸਰਨ ਦੀ ਸਮੱਸਿਆ ਆ ਗਈ ਜੀ।
ਅੱਛਾ।
ਅਸੀਂ ਡਾਕਟਰ ਜਗਰਾਉਂ, ਡਾਕਟਰ ਕੋਲਸੜ ਹੈਗੇ ਨੇ, ਉਹਨਾਂ ਨਾਲ ਕੰਟੈਕਟ ਕੀਤਾ ਸੀ।
ਹੂੰ
ਉਹ ਕਹਿੰਦੇ ਇਹਨੂੰ ਜਦੋਂ ਸੂਪੀ ਉਸ ਤੋਂ ਬਾਅਦ ਉਹ ਛੋਟਾ ਜਿਹਾ ਹੁੰਦਾ, ਟੀਕਾ ਲੱਗਦਾ ਹੁੰਦਾ, ਤੇ ਉਹ ਕਹਿੰਦੇ ਉਸ ਤੋਂ ਬਾਅਦ ਕਰ ਦਾਂਗੇ, ਉਹਨਾਂ ਤੋਂ ਕਟਵਾ ਦਿਆਂਗੇ।
ਹੂੰ ਹਾਂ ਬਿਲਕੁਲ। ਹੂੰ ਠੀਕ ਹੈ, ਉਹਨਾਂ ਤੋਂ ਕਟਵਾ ਦਿਆਂਗੇ ਬਾਅਦ 'ਚ। ਠੀਕ ਹੈ। ਸੋ ਦੋਸਤੋ, ਜਿਹੜਾ ਵੀਰ ਖਰੀਦਣਾ ਚਾਹਵੇ, ਸਰਨ ਦੀ ਸਮੱਸਿਆ ਹੈ ਲੱਤ ਨੂੰ, ਉਹ ਕਟਾਈ ਜਾ ਸਕਦੀ ਹੈ, ਕੋਈ ਵੱਡਾ ਇਸ਼ੂ ਨਹੀਂ ਹੈ, ਪਰ ਫਿਰ ਵੀ ਜੋ ਚੀਜ਼ ਹੈ ਉਹ ਤੁਹਾਨੂੰ ਸੱਚ ਦੱਸ ਕੇ ਇੱਥੋਂ ਪਸ਼ੂ ਸੇਲ ਕਰਨੇ ਆ।
ਦੱਸਣਾ ਜ਼ਰੂਰ।
15 ਦਿਨ ਬਾਕੀ ਹੈ, ਵੱਧ ਦਿਨ ਲੈ ਸਕਦੀ ਹੈ ਉੱਤੇ, ਵੈਸੇ 10 ਮਹੀਨੇ 15 ਦਿਨਾਂ ਨੂੰ ਪੂਰੇ ਹੋ ਜਾਣੇ ਆ। ਇਹ ਤੋਂ ਅੱਗੇ ਇੱਕ ਹੋਰ ਝੋਟੀ, ਇੱਕ ਮੱਝ ਹੋਰ ਹੈ, ਇਹਦਾ ਸਿੰਗ ਦੀ ਸ਼ੇਪ ਡਿਫਰੈਂਟ ਹੈ, ਪਰਲਾ ਸਿੰਗ ਵੱਖਰਾ ਹੈ, ਉਰਲਾ ਸਿੰਗ ਵੱਖਰਾ ਹੈ, ਉਹ ਤੁਹਾਨੂੰ ਦਿਸਦਾ ਵੀ ਹੋਊਗਾ।
ਉਹਦਾ ਪੋਪਲਾ ਲਿਆ ਹੋਇਆ ਜੀ, ਪਰਲੇ ਪਾਪ ਪੋਪਲਾ ਲੈ ਗਿਆ।
ਅੱਛਾ, ਪੋਪਲਾ ਲੱਥਾ ਪਿਆ। ਠੀਕ ਹੈ। ਅੱਛਾ ਬਾਈ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ 7.5 ਮਹੀਨੇ ਦੀ ਪੂਰਿਆਂ ਦੀ ਗੱਭਣ ਆ।
ਠੀਕ ਹੈ, ਹੁਣ ਦੁੱਧੋਂ ਡਰਾਈ ਹੈ ਇਹ?
ਇਹ ਡਰਾਈ ਹੋਈ ਨੂੰ 2-3 ਕੁ ਦਿਨ ਹੀ ਹੋਇਆ।
ਅੱਛਾ, ਹੁਣ ਹੀ ਦੁੱਧੋਂ ਛੱਡੀ।
ਇਹ ਦੋਨੇ ਇਕੱਠੀਆਂ ਹੀ ਨਹੀਂ ਆ, ਇੱਕੋ ਦਿਨ ਦੀਆਂ ਗੱਭਣ।
ਠੀਕ ਹੈ, ਠੀਕ ਹੈ। ਸੋ ਦੋਸਤੋ, ਦੁੱਧੋਂ ਹੁਣ ਇਹ ਡਰਾਈ ਹੈ, 7.5 ਮਹੀਨਿਆਂ ਦੀ ਗੱਭਣ ਹੈ, ਮਹੀਨੇ ਦੇ 2.5 ਜੇ ਆਪਾਂ ਦੇਖੀਏ ਤਾਂ ਬਾਕੀ ਹੈ ਸੂਣ ਦੇ ਵਿੱਚ। ਰੇਟ ਇਹਦਾ ਵੀ ਫੋਨ ਤੇ ਰਹਿਣਾ। ਬਾਈ, ਦੁੱਧ ਇਹ ਕਿੰਨੇ ਕਾਲੀ ਮੱਝ ਹੈ?
ਇਹ ਜੀ, ਇਹ ਵੀ ਦੂਜੇ ਸੂਏ ਸੂਣੀ ਆ।
ਠੀਕ ਹੈ, ਪਹਿਲੇ ਸੂਏ ਦਾ ਦੁੱਧ ਇਹਦਾ?
ਪਹਿਲੇ ਸੂਏ ਨੇ 13 ਕਿਲੋ ਦੁੱਧ।
13 ਕਿਲੋ ਦੁੱਧ ਦਿੱਤਾ ਹੈ।
ਹਾਂਜੀ
ਠੀਕ ਹੈ, ਇਹਦੇ ਨਾਲ ਇੱਕ ਹੋਰ ਮੱਝ ਖੜੀ ਹੈ ਇਹ।
ਹਾਂ, ਇਹ ਵੀਰੋ ਜੀ,
ਠੀਕ ਹੈ, ਇਹ ਕੀ ਡਿਟੇਲ ਹੈ ਇਹਦੀ?
ਇਹ ਵੀ ਆਪਣੇ ਆ ਵੀ ਉਸੀ ਸੀਮਨ ਤੋਂ ਗੱਭਣ ਆ।
ਬਜਰੰਗੀ ਲਜਵਾਣਾ ਹੀ ਇਹਦੇ ਲੱਗਾ।
ਹਾਂਜੀ, ਇਹ ਲਵਾਉਣ ਦਾ ਕਾਰਨ ਇਹ ਆ ਕਿ ਆਹ ਕੱਟੀ ਖੜੀ ਆ ਆਪਣੇ ਕੋਲੇ ਪਿਛਲੇ ਸੂਏ ਦੀ, ਤੇ ਆਪਣੇ ਕੋਲ ਇੱਕ ਕਾਫੀ ਵੱਡੀ ਮੱਝ ਤੁਸੀਂ ਦੇਖੀ ਹੋਊਗੀ, ਮੱਝ ਹੁੰਦੀ ਸੀਗੀ, ਇਹ ਉਹਦੀ ਕੱਟੀ ਆ, ਉਹ ਫਿਰ ਸੇਲ ਕਰਤੀ ਸੀਗੀ।
ਅੱਛਾ। ਹੂੰ ਹੂੰ ਠੀਕ ਹੈ। ਅੱਛਾ।
ਤੇ ਇਹ ਮਤਲਬ ਦੋਨੇ ਕੱਟੀਆਂ ਦੀ ਏਜ ਸੇਮ ਆ, ਪਰ ਇਹਦੀ ਹਾਈਟ ਵੀ ਦੇਖੋ ਤੇ ਉਹਦੀ ਵੀ ਦੇਖੋ, ਤਾਂ ਕਰਕੇ ਗਾਂ ਸੀਮਨ ਥਣਾ ਵਗੈਰਾ ਦਾ ਥੱਲਿਓਂ ਥੈਲੀ ਵਗੈਰਾ ਬਹੁਤ ਚੰਗੀ ਆਈ ਆ।
ਹੂੰ ਹੂੰ ਹੂੰ
ਤਾਂ ਕਰਕੇ ਸਾਰੇ ਪਸ਼ੂਆਂ ਤੇ ਉਹੀ ਲਵਾਇਆ ਸੀਗਾ ਕਿ ਬੱਚੇ ਜੇ ਦੋ ਕੱਟੀਆਂ ਵੀ ਆਉਣਗੀਆਂ ਘਰੇ ਤਾਂ ਵਧੀਆ ਹੋਣ।
ਸਹੀ ਹੈ। ਸੋ ਦੋਸਤੋ, ਬਜਰੰਗੀ ਲਜਵਾਣਾ ਬੁੱਲ ਬਾਈ ਨੂੰ ਪਸੰਦ ਆ, ਉਹਦੇ ਕਰਕੇ ਸਾਰੀਆਂ ਮੱਝਾਂ ਦੇ ਉਹੀ ਲਵਾਇਆ, ਸਿਰਫ ਇੱਕ ਦੇ ਗੋਲਡ ਸਟਾਰ ਬੁੱਲ ਦਾ ਜਿਹੜਾ ਉਹ ਸੀਮਨ ਲੱਗਾ ਨਹੀਂ। ਸੋ ਮੱਝ ਦੇਖ ਲਓ ਤੁਸੀਂ। ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਵੀ 7.5 ਮਹੀਨੇ ਦੀ ਆ ਜੀ।
ਦੁੱਧੋਂ ਡਰਾਈ ਹੈ ਇਸ ਟਾਈਮ?
ਹਾਂਜੀ,
ਠੀਕ ਹੈ, ਇਹਦਾ ਦੁੱਧ ਦਾ ਰਿਕਾਰਡ ਬਾਈ?
ਨਹੀਂ ਇਹਦਾ ਜੀ ਦੁੱਧ ਹੁਣ ਇਹਦੇ ਥੱਲੇ ਹੈਗਾ 1.5-2 ਕਿਲੋ ਇਹਨੂੰ।
ਜਾਣੀ ਥਣ ਪਾਸ ਕਰਾਉਂਦੀ ਹੈ।
ਹਾਂਜੀ ਹਾਂ, ਇਹ ਥਣ ਪਾਸ ਕਰਾਉਂਦੀ ਆ।
ਹੂੰ
ਇਹਨੂੰ ਵੀ ਆਉਣ ਵਾਲੀ ਡਰਾਈ ਇਹ ਹੋ ਗਈ ਡਰਾਈ ਜਾਂਦੀ, ਇਹਦਾ ਵੀ ਦਾਣਾ ਦੂਣਾ ਤਾਂ ਬਣਦੀ ਆ, ਰਿੰਗ ਕੇ ਹਲੇ ਵੀ ਦਿੰਦੀ ਆ, ਹਲੇ ਵੀ ਮਿਲਦੀ ਆ।
ਅੱਛਾ, ਹਜੇ ਵੀ ਮਿਲਦੀ ਹੈ ਰੈਂਕ ਕੇ। ਹੂੰ
ਪਹਿਲਾਂ ਦੋਨੇ ਟਾਈਮ ਮਿਲਦੀਆਂ ਸੀਗੀਆਂ ਤੇ 6 ਕਿਲੋ ਦੁੱਧ ਸੀਗਾ, ਹੁਣ 15 ਦਿਨ ਹੋ ਗਏ ਡਰਾਈ ਕਰਨ ਲੱਗਿਆ ਨੂੰ, ਹਲੇ ਵੀ 2 ਕਿਲੋ ਦੁੱਧ ਦਿੰਦੀ ਆ।
ਹੂੰ ਠੀਕ ਹੈ। ਹੂੰ ਠੀਕ ਹੈ। ਅੱਛਾ ਬਾਈ, ਇਹਦਾ ਪੀਕ ਲੈਵਲ ਤਾਜੀ ਸੂਈ ਦਾ ਦੁੱਧ ਕਿੰਨਾ ਰਿਹਾ?
ਇਹਨੇ 16 ਕਿਲੋ ਦੁੱਧ ਦਿੱਤਾ ਜੀ।
16 ਕਿਲੋ ਦੁੱਧ।
ਹਾਂ, ਇਹ ਤੀਜੇ ਸੂਏ ਸੂਣੀ।
ਠੀਕ ਹੈ, ਤੀਜਾ ਸੂਆ ਸੂ, ਦੂਜੇ ਸੂਏ 16 ਕਿਲੋ ਇਹਨੇ ਦੁੱਧ ਦਿੱਤਾ।
ਆਹ ਦੂਜਾ ਸੂਆ ਸੂਗੀ, ਆਹ ਤੀਜੇ ਸੂਏ, ਦੂਜੇ ਸੂਏ ਇਹਨੇ 16 ਕਿਲੋ ਦੁੱਧ ਦਿੱਤਾ।
ਹੂੰ ਠੀਕ ਹੈ, ਓਕੇ, ਠੀਕ ਹੈ। ਇਹ ਤੋਂ ਅੱਗੇ ਇੱਕ ਝੋਟੀ ਹੋਰ ਖੜੀ ਹੈ।
ਬਾਕੀ ਇਹ ਮੱਝ ਦੀ ਜੀ, ਆਹ ਦੋਨੇ ਮੱਝਾਂ ਦੀ ਖਾਸੀਅਤ,
ਹੂੰ
ਚਾਰਾਂ ਦੀ ਹੋਈ।
ਹੂੰ।
ਖਾਸੀਅਤ ਇਹਨਾਂ ਦੀ ਇਹ ਆ, ਤਾਜ਼ੀਆਂ ਦੀ ਇਹਨਾਂ ਦੀ ਫੈਟ 8-5 ਤੋਂ ਪਲੱਸ।
ਅੱਛਾ, 8.5 ਤੋਂ ਬਾਹਰ ਰਹਿੰਦੀ ਹੈ।
ਹਾਂਜੀ ਹਾਂ, 10-0 ਤਾਂ ਟੁੱਟਦੀ ਨਹੀਂ ਹੈਗੀ, ਤੇ ਜਦੋਂ ਇਕੱਠਾ ਦੁੱਧ ਡੇਅਰੀ 'ਚ ਪੈਂਦਾ 12-12 ਤੱਕ ਫੈਟ ਚਲੀ ਜਾਂਦੀ ਹੈ ਇਹਨਾਂ ਦੀ, ਜਦੋਂ 2-2.5 ਮਹੀਨੇ ਸੂਈਆਂ ਨੂੰ ਹੋ ਜਾਂਦੇ।
ਠੀਕ ਹੈ। ਹੂੰ। ਤੋਕੜਾਂ ਹੋ ਜਾਂਦੀਆਂ।
ਹਾਂਜੀ,
ਠੀਕ ਹੈ। ਅੱਛਾ, ਇੱਕ ਝੋਟੀ ਹੋਰ, ਥੋੜਾ ਡਰਦੀ ਤਾਂ ਵੱਧ ਆ ਮੇਰੇ ਤੋਂ।
ਇਹ ਜੀ ਆਪਣੇ ਘਰ ਦੀ ਨਹੀਂ ਹੈਗੀ, ਇਹ ਆਪਣਾ ਦੁੱਧ ਦੀ ਟੋਟ ਆ ਗਈ ਸੀਗੀ, ਤਾਂ ਕਰਕੇ ਇਹਨੂੰ 2.5 ਮਹੀਨੇ ਹੋਇਆ ਖਰੀਦੀ ਨੂੰ।
ਠੀਕ ਹੈ। ਹੂੰ। ਠੀਕ ਹੈ, ਤਾਂ ਉਦੋਂ ਸੱਜਰ ਸੀ?
ਤਾਜ਼ੀ ਸੂਈ ਹੋਈ, ਚੱਲਿਆ ਨਹੀਂ ਸੀ ਇਹਦਾ, ਖਰੀਦ ਕੇ ਲਿਆਂਦੀ ਸੀਗੀ ਇਹ।
ਠੀਕ ਹੈ। ਹੂੰ।
ਇਹਦੇ ਚੱਡੇ ਦੇ ਵਿੱਚ ਥੋੜਾ ਜਿਹਾ ਕਾਨ ਵੀ ਹੈਗਾ, ਪਰ ਧਾਰਾਂ 'ਚ ਕੋਈ ਕਮੀ ਨਹੀਂ,
ਹੂੰ। ਹੂੰ।
ਕੋਈ ਧਾਰ ਵੱਧ ਘੱਟ ਨਹੀਂ ਹੈਗੀ, ਕੁਛ ਨਹੀਂ ਹੈਗਾ।
ਹੂੰ।
ਤੇ ਥੋੜਾ ਜਿਹਾ ਮਾਮੂਲੀ ਜਿਹਾ ਕਾਨ ਹੈਗਾ ਚੱਡੇ 'ਚ, ਮਤਲਬ ਇੱਕ ਪਾਸਾ ਚੱਕਦੀ ਆ,
ਸਹੀ ਹੈ। ਬਹਿਣੀ ਵਾਲਾ ਪਾਸਾ ਥੱਲੇ ਨੂੰ, ਦੂਜਾ ਥੋੜਾ ਚੱਕਦੀ ਹੈ।
ਹਾਂ, ਦੂਜਾ ਥੋੜਾ ਜਿਹਾ ਉੱਤੇ ਆ।
ਹੂੰ। ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਜੀ ਇਹਦੇ ਥੱਲੇ 9, 9.5 ਕਿਲੋ ਹੁਣ ਹੈਗਾ।
ਬੱਚਾ ਹੈ ਨਹੀਂ ਇਹਦਾ ਨਾਲ?
ਇਹਦਾ ਬੱਚਾ ਜੀ 10 ਦਿਨ ਹੋ ਗਏ ਗੁਜ਼ਰ ਗਿਆ ਆ ਬਰਸਾਤਾਂ 'ਚ ਪਿੱਛੇ, ਤੇ ਕੱਟਾ ਸੀਗਾ, ਨਹੀਂ ਸਾਂਭਿਆ ਗਿਆ।
ਠੀਕ ਹੈ।
ਆਹੀ ਪ੍ਰੋਬਲਮ ਲੇਬਰ ਦੀ, ਉਹੀ ਕਰਕੇ ਨਾ ਉਹ ਤੇ ਇੱਥੇ ਬੈਠੇ ਤੇ ਪਹਿਲਾਂ ਉਹਨੂੰ ਧੁੱਪ ਲੱਗ ਗਈ, ਫਿਰ ਉਹ ਤੇ ਮੀਂਹ ਪੈ ਗਿਆ, ਬਸ ਵਿਚਾਰਾ ਗੁਜ਼ਰ ਹੀ ਗਿਆ।
ਠੀਕ, ਸਹੀ ਹੈ। ਅੱਛਾ, ਚਲੋ ਠੀਕ ਹੈ।
ਵਧੀਆ ਸਿਹਤ ਦਾ ਸੀ ਨਾਲੇ।
ਅੱਛਾ, ਹੁਣ ਇਹ ਮਿਲਦੀ ਠੀਕ ਹੈ ਬੱਚੇ ਤੋਂ ਬਿਨਾਂ?
ਇਹ ਜੀ ਚਾਟ ਤੇ ਮਿਲਦੀ ਆ, ਜਿੰਨੀ ਸਾਨੂੰ ਆਏ ਸੀਗਾ ਕਿ ਉੱਪਰਾ ਪਸ਼ੂ ਆ ਤੰਗ ਨਾ ਕਰੇ, ਇਹ ਪੁੱਜ ਕੇ ਸਾਊ ਆ।
ਠੀਕ ਹੈ। ਹੂੰ। ਹੂੰ। ਠੀਕ ਹੈ। ਅੱਛਾ, ਇਹਦਾ ਰੇਟ ਆਪਾਂ ਦੱਸਾਂਗੇ?
ਇਹਦਾ ਰੇਟ ਜੀ ਆਪਾਂ ਕਰ ਦਿੰਨੇ ਆ,
ਹੂੰ।
ਇਹਦਾ ਰੇਟ ਜੀ 82,000 ਰੁਪਏ।
82,000। ਇਹ ਸੂਆ ਪਹਿਲਾ?
ਇਹ ਲੈਣ ਦੇਣ ਵਾਲਾ ਰੇਟ ਆ ਜੀ।
ਠੀਕ ਹੈ, ਪਹਿਲਾ ਸੂਆ ਇਹ?
ਇਹ ਪਹਿਲਾ ਸੂਆ।
ਠੀਕ ਹੈ ਦੋਸਤੋ, 82,000 ਰੇਟ ਹੈ, ਪਹਿਲਾ ਸੂਆ, 2.5 ਮਹੀਨੇ ਹੋ ਗਏ ਸੂਈ ਨੂੰ, ਦੁੱਧ 9 ਕਿਲੋ ਤੋਂ ਬਾਹਰ ਹੈ ਇਸ ਟਾਈਮ। ਦੋ ਟਾਈਮ ਚੋ ਲਿਓ, ਕਿਉਂਕਿ ਤੋਕੜ ਪਸ਼ੂ ਇੱਕ ਹਿਸਾਬ ਨਾਲ ਬਿਨਾਂ ਬੱਚੇ ਤੋਂ ਹੈ, ਤੇ ਇੱਥੇ ਚੋ ਕੇ ਲੈ ਜਾਓ, ਵੈਸੇ ਸੀਲ ਸ਼ਰੀਫ ਹੈ।
ਹਾਂਜੀ
ਇਹ ਤੋਂ ਇਲਾਵਾ ਬਈ ਇੱਕ ਗਾਂ ਖੜੀ ਆਪਣੇ ਕੋਲ।
ਹਾਂ, ਆਪਣੀ ਇਹ ਗਾਂ ਜੀ, ਇਹ ਘਰ ਦੀ ਗਾਂ ਵਾ,
ਹੂੰ।
ਤੇ ਇਹ ਗਾਂ ਜੀ ਤੀਜਾ ਸੂਆ ਸੂਈ ਹੋਈ ਆ।
ਹੂੰ।
ਇਹਦੇ ਟੀਕਾ ਭਰਾਏ ਨੂੰ ਇਹ ਪਿਛਲੇ ਮਹੀਨੇ ਦੀ 23 ਤਰੀਕ ਨੂੰ, 22-23 ਤਰੀਕ ਨੂੰ ਇਹਦੇ ਟੀਕਾ ਲਵਾਇਆ।
ਲਗਭਗ 26-27 ਦਿਨ ਅੱਜ ਹੋ ਚੱਲੇ ਹਨਾ।
ਹਾਂਜੀ, ਤੇ ਮੈਂ ਕੱਚਾ ਪਸ਼ੂ ਕੋਈ ਵੀ ਮਤਲਬ ਇੱਕ ਹੀਟ ਲੰਘੀ ਤੇ ਹੀ ਲਵਾਉਣਾ ਹੁੰਦਾ।
ਹੂੰ।
ਇਹਦੇ ਮਗਰ ਵੀ ਬੱਚਾ ਬੱਛਾ ਸੀਗਾ, ਉਹ ਵੀ ਉਦੋਂ ਹੀ ਗੁਜ਼ਰਿਆ, ਇਕੱਠੇ ਗੁਜ਼ਰੇ।
ਹੂੰ। ਠੀਕ, ਠੀਕ ਹੈ।
ਤੇ
ਹੁਣ ਦੁੱਧ ਕਿੰਨਾ ਦੇ ਰਹੀ ਹੈ?
ਇਹਦੇ ਥੱਲੇ ਜੀ 16 ਕਿਲੋ ਦੁੱਧ ਹੈਗਾ, 16 ਤੋਂ ਬਾਹਰ ਹੋਊਗਾ।
ਠੀਕ ਹੈ।
ਆ ਵੀ ਆ ਮੱਛਰ ਕਰਕੇ ਨਾ 18 ਕਿਲੋ ਦੁੱਧ ਸੀਗਾ ਇਹਦਾ।
ਹੂੰ।
ਆ ਬਰਸਾਤਾਂ ਤੋਂ ਬਾਅਦ ਮੱਛਰੀ ਜੀ ਹੋ ਗਈ, ਕੁਤਰੀ ਜੀ ਹੋਣ ਕਰਕੇ ਧੂਣੀ ਇੱਕ ਵਾਰ ਤਾਂ ਲੱਗ ਜਾਂਦੀ ਆ, ਫਿਰ ਰਾਤ ਨੂੰ ਪਰੇਸ਼ਾਨ ਹੀ ਹੁੰਦੇ ਆ ਪਸ਼ੂ।
ਹੂੰ। ਸਹੀ ਹੈ। ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਕਰਦੇ ਹੋ?
ਤੇ ਇਹਦਾ ਰੇਟ ਜੀ ਆਪਾਂ 76,000 ਲੈਣ ਦੇਣ।
76,000। ਅੱਛਾ, ਦੁੱਧ ਜਿਵੇਂ ਕ੍ਰਾਸ ਬਰੀਡ ਆ, ਸੰਘਣਾ ਹੋਊਗਾ ਇਹਦਾ?
ਦੁੱਧ ਜੀ ਪੂਰਾ ਵਧੀਆ, ਮਹੀਆਂ ਵਰਗਾ ਦੁੱਧ ਆ, 4-5 ਤੋਂ ਬਾਹਰ ਫੈਟ ਆ ਇਹਦੀ।
ਠੀਕ ਹੈ। ਹੂੰ। ਠੀਕ ਹੈ। ਸੋ ਦੋਸਤੋ, ਇਹ ਗਾਂ ਤੁਸੀਂ ਦੇਖ ਲਓ, ਤੀਜਾ ਸੂਆ ਸੂਈ ਵੀ ਹੈ, ਇਹ ਆਈ ਇਹਦੀ ਹੋਊਗੀ।
ਹਾਂ, ਆ ਇਹਦੀ ਬੱਚੀ ਆ ਜੀ ਪਿਛਲੇ ਸੂਏ ਦੀ, ਇਦੋਂ ਪਿਛਲੇ ਸੂਏ ਦੀ ਆ ਇਹਦੀ ਬੱਚੀ ਆ।
ਠੀਕ ਹੈ। ਠੀਕ ਹੈ।
ਇਹ ਬੱਚੀ ਆਪਾਂ ਜੈਗ ਦਾ ਜਰਸੀ ਦਾ ਟੀਕਾ ਲਵਾਇਆ ਸੀਗਾ,
ਠੀਕ ਹੈ ਬਾਈ।
ਤੇ ਇਹ ਕ੍ਰੋਸਿੰਗ 'ਚ ਹੀ ਆ ਗਈ, ਜਰਸੀ 'ਚ ਵੀ ਚਲੀ ਗਈ, ਮਾਂ ਤੇ ਵੀ ਚਲੀ ਗਈ।
ਉਹ ਗਾਂ ਕ੍ਰਾਸ ਕਰਕੇ, ਠੀਕ ਹੈ। ਉਹ ਵੈਸੇ ਜੈਗ ਬੁੱਲ ਦੀ ਹੈ,
ਇਹ ਜੈਗ ਬੁੱਲ ਦੀ ਆ।
1 ਸਾਲ ਇਹਦੀ ਉਮਰ ਹੈ।
ਹਾਂਜੀ
ਇਹਦੇ ਨਾਲ ਇੱਕ ਕੱਟੀ ਖੜੀ ਹੈ, ਇਹਦੀ ਵੀ ਉਮਰ ਸਾਲ ਦੇ ਆਸ-ਪਾਸ ਹੀ ਹੈ।
ਹਾਂਜੀ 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 ਹਾਂਜੀ। ਇਹ ਦੋਨੇ ਉਹ ਇਕੱਠੀਆਂ ਨੇਗੀਆਂ, ਜਿਵੇਂ ਉਹ ਦੋਨੇ ਹੁਣ ਇਕੱਠੀਆਂ ਸੂਣ ਵਾਲੀਆਂ, ਉਵੇਂ ਇਹ ਇਕੱਠੀਆਂ ਨੇਗੀਆਂ।
ਠੀਕ ਹੈ। ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹ ਜੋੜੇ ਦਾ?
ਆਹ ਦੋਨਾਂ ਦਾ ਜੀ ਉਹ ਆਪਾਂ ਰੱਖਾਂਗੇ। ਆਹ ਦੋਨਾਂ ਦਾ ਆਪਣਾ ਮੁੱਲ 32,000 ਹੈ।
32,000।
ਹਾਂਜੀ, ਦੋਨਾਂ ਦਾ ਜੋੜੇ ਦਾ 32,000 ਤੇ ਕੱਟੀ।
ਠੀਕ ਠੀਕ। ਸੋ ਦੋਸਤੋ, ਵੱਛੀ ਤੇ ਕੱਟੀ 32,000 ਚ ਬਾਈ ਕਹਿੰਦਾ ਦੇ ਦੂੰਗਾ। ਇਹ ਜੈਗ ਬੁੱਲ ਦੀ ਹੈ ਤੇ ਕੱਟੀ ਕਿਹੜੇ ਬੁੱਲ ਦੀ ਹੈ ਬਾਈ?
ਇਹ ਜੀ ਹਿਸਾਰ ਪੁਆਇੰਟ ਦਾ ਟੀਕਾ ਮੈਨੂੰ ਦੂਜੀ ਡੈਰੀ ਤੇ ਨਾ ਪੁਰਾਣੀ ਪਹਿਲਾਂ ਕਾਪੀ ਲਾਈ ਹੋਈ ਸੀਗੀ, ਉਹ ਲੱਭੀ ਨਹੀਂ ਹੈਗੀ, ਤੇ ਮੈਂ ਲੱਭ ਕੇ ਦੱਸ ਦੂੰ ਜਿਹੜਾ ਵੀਰ ਲੈ ਕੇ ਜਾਊਗਾ।
ਅੱਛਾ, ਉਦੋਂ ਡਿਟੇਲ ਤਾਂ ਆਈ ਜਾਣੀ ਹੈ।
ਹਾਂਜੀ ਹਾਂ, ਮਤਲਬ ਹੈਗੀ ਹਿਸਾਰ ਪੁਆਇੰਟ ਦੀ ਆ, ਇਹ ਕਨਫਰਮ ਆ।
ਠੀਕ ਠੀਕ ਹੈ, ਓਕੇ। ਅੱਛਾ, ਕਈ ਵਾਰ ਜਦੋਂ ਸਾਰੇ ਪਸ਼ੂ ਵੇਚਦੇ ਆ ਨਾ, ਫੋਨ ਬਹੁਤੇ ਆਉਣ ਲੱਗ ਜਾਂਦੇ ਆ, ਫੋਨ ਕਈ ਵਾਰ ਰਿਸੀਵ ਨਹੀਂ ਹੁੰਦੇ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਵੀਰ ਪਿੰਡ ਆ ਜਾਂਦਾ ਹੈ, ਰਾਏਕੋਟ ਚ ਆ ਗਿਆ ਜਾਂ ਗੋਇੰਦਵਾਲ ਪਹੁੰਚ ਗਿਆ, ਐਡਰੈਸ ਕਨਫਰਮ ਕਰਨਾ ਹੋਵੇ, ਮੰਨ ਲਓ ਕੀ ਨਾਮ ਲੈ ਕੇ ਤੁਹਾਡੇ ਕੋਲ ਘਰੇ ਪਹੁੰਚ ਸਕਦਾ?
ਹਾਂਜੀ ਹਾਂਜੀ। ਆਪਣਾ ਜੀ ਰਾਏਕੋਟ ਤੋਂ ਲੁਧਿਆਣਾ ਰੋਡ ਦੇ ਉੱਤੇ, ਰਾਏਕੋਟ ਹਰੀ ਸਿੰਘ ਨਲੂਆ ਚੌਂਕ ਤੋਂ 1.5 ਕਿਲੋਮੀਟਰ ਤੇ ਪਿੰਡ ਆ ਆਪਣਾ।
ਠੀਕ ਹੈ।
ਜਿਹੜਾ ਆਪਣਾ ਪਿੰਡ ਦਾ ਸਰਕਾਰੀ ਪ੍ਰਾਇਮਰੀ ਸਕੂਲ ਆ
ਹੂੰ
ਰੋਡ ਦੇ ਉੱਤੇ, ਉਹ ਤੋਂ ਬਿਲਕੁਲ ਸਾਹਮਣੇ ਪਿੰਡ 'ਚ ਰਾਹ ਮੁੜਦਾ, ਸੜਕ ਮੁੜਦੀ ਆ, ਉਹ 'ਚ ਪਹਿਲਾ ਲੈਫਟ ਸਾਈਡ ਰਾਹ ਮੁੜਦਾ ਸੀਮੈਂਟ ਵਾਲਾ, ਉਹ 'ਚ ਦੂਜਾ ਘਰ ਆ ਆਪਣਾ।
ਹੂੰ ਹੂੰ ਹੂੰ
ਤੇ ਬਾਕੀ ਜੇ ਕਿਸੇ ਨੂੰ ਨਾ ਪਤਾ ਚ ਲੱਗੇ ਉਹ ਫੋਨ ਵੀ ਕਰ ਸਕਦੇ ਆ। ਜੇ ਫੋਨ ਮੰਨ ਲਓ ਕਈ ਵਾਰ ਅਟੈਂਡ ਨਹੀਂ ਕੀਤਾ ਜਾਂਦਾ, ਉਹ ਇੰਡੀਅਨ ਏਅਰ ਫੋਰਸ ਦੇ ਨਾਂ ਤੇ ਆਪਾਂ ਪਿੰਡ 'ਚ ਨਾਂ ਚੱਲਦਾ ਜਿਹੜਾ ਹਲਵਾਰੇ ਅੱਡੇ ਵਾਲੇ, ਇਹ ਨਾਂ ਪੁੱਛ ਕੇ ਉਹ ਆ ਸਕਦੇ ਆ।
ਹੂੰ ਹੂੰ ਠੀਕ ਹੈ, ਠੀਕ ਹੈ, ਓਕੇ। ਸੋ ਬਾਕੀ ਤਾਂ ਵੈਸੇ ਦੋਸਤੋ ਫੋਨ ਚੱਲਦਾ ਹੀ ਰਹਿਣਾ, ਪਰ ਕਈ ਵਾਰ ਕਾਲ ਰਿਸੀਵ ਨਹੀਂ ਹੁੰਦੀ, ਤਾਂ ਤੁਸੀਂ ਇਸ ਤਰੀਕੇ ਨਾਲ ਇੱਥੇ ਪਹੁੰਚ ਸਕਦੇ ਹੋ। ਸੋ ਅੱਜ ਦੀ ਵੀਡੀਓ ਇਸ ਵੀਰ ਕੋਲੋਂ ਸੀ, ਫੇਰ ਵੀਡੀਓ ਬਣਾਵਾਂਗੇ ਕਿਉਂਕਿ ਬੜੇ ਹੌਸਲੇ ਵਾਲਾ ਭਰਾ ਹੈ। ਸਹੀ ਆਪਰੇਟ ਹੋ ਜੇ ਆਪਦੇ ਪੈਰਾਂ ਦੇ ਉੱਤੇ ਸਹੀ ਬਾਈ, ਜਿਵੇਂ ਅੱਜ ਤੁਰ ਰਿਹਾ ਤੇ ਇਹ ਜਿਹੜੀ ਬਾਈ ਨੇ ਆਸਰਾ ਸਹਾਰਾ ਫੜਿਆ ਹੋਇਆ, ਇਹ ਵੀ ਛੱਡਣਾ ਪੈ ਜੇ, ਤੇ ਜਦੋਂ ਛੱਡਤਾ ਉਹ ਤੇ ਉਹ ਦੁਬਾਰਾ ਫੇਰ ਇਸ ਘਰ 'ਚ ਤੁਹਾਨੂੰ ਪਸ਼ੂ ਜਿਹੜੇ ਬੱਧੇ ਦਿਖਾਵਾਂਗੇ, ਕਿਉਂਕਿ ਸ਼ੌਂਕ ਬਹੁਤ ਹੈ, ਉਹ ਜਾਣਾ ਨਹੀਂ, ਬੱਚਿਆਂ 'ਚ ਵੀ ਸ਼ੌਂਕ ਬਣ ਜਾਂਦਾ। ਸੋ ਅੱਜ ਦੀ ਵੀਡੀਓ ਫਿਲਹਾਲ ਦੋਸਤੋ ਇਹ ਸਾਰੇ ਪਸ਼ੂ ਵਿਕਰੀ ਵਾਲੇ ਸੀ ਤੇ ਉਹ ਹੀ ਤੁਹਾਨੂੰ ਮੈਂ ਦਿਖਾਉਣੇ ਸੀ। ਧੰਨਵਾਦ ਵੀਡੀਓ ਦੇਖਣ ਲਈ। ਪਸ਼ੂ ਖਰੀਦਣ ਲਈ ਜਰੂਰ ਪਹੁੰਚੋ, ਤਸੱਲੀ ਕਰਨ ਦਾ ਹੱਕ ਹੈ, ਫੁੱਲ ਕਰ ਸਕਦੇ ਹੋ। ਮਿਹਰਬਾਨੀ।